ਤੁਸੀਂ ਸਪਸ਼ਟ ਕੀਤਾ ਸੀ ਕਿ ਲਵਪ੍ਰੀਤ ਸਿੰਘ ਨੂੰ ਅਸੀਂ ਡਿਸਚਾਰਜ ਕਰ ਰਹੇ ਹਾਂ, ਤਾਂ ਹੁਣ ਪੁਲਿਸ ਦੀ ਕਾਰਵਾਈ ਕਿੱਥੋਂ ਤੱਕ ਪਹੁੰਚੀ ਹੈ?
ਦੇਖੋ, ਮੈਂ ਜੋ ਤੁਹਾਨੂੰ ਕੱਲ੍ਹ ਦੱਸਿਆ ਸੀਗਾ ਜੀ, ਲਵਪ੍ਰੀਤ ਦਾ ਅਸੀਂ ਡਿਸਚਾਰਜ ਦੀ ਐਪਲੀਕੇਸ਼ਨ ਕੋਰਟ 'ਚ ਮੂਵ ਕਰ ਰਹੇ ਹਾਂ, ਕਿਉਂਕਿ ਜੋ ਐਵੀਡੈਂਸ ਉਹਨਾਂ ਨੇ ਦਿੱਤਾ ਉਹਦੇ ਮੁਤਾਬਕ ਉਹ ਮੌਕੇ ਤੇ ਨਹੀਂ ਹੈ। ਹੋਰ ਇਸ ਤੋਂ ਇਲਾਵਾ ਸਿਚੁਏਸ਼ਨ ਪੀਸਫੁਲ ਹੈ ਔਰ ਸਾਰਾ ਕੁਝ ਕੰਟਰੋਲ 'ਚ ਹੈ।
ਸਰ, ਕੁਝ ਪੁਲਿਸ ਕਰਮਚਾਰੀਆਂ ਦੇ ਕੱਲ ਹਮਲਾ ਵੀ ਹੋਇਆ ਸੀ।
ਹਾਂਜੀ, ਉਹ ਸਾਡੇ ਪੰਜ ਸਾਥੀ ਜ਼ਖਮੀ ਹੋਏ ਸੀਗੇ ਜੀ ਕੱਲ੍ਹ, ਪਰ ਉਹ ਠੀਕ ਆ ਹੁਣ।
ਕੋਈ ਮਾਮਲਾ ਦਰਜ ਕੀਤਾ ਜਾ ਰਿਹਾ ਸੀ?
ਮੈਂ ਹਲੇ ਇਹਦੇ ਬਾਰੇ ਤੁਹਾਨੂੰ ਕੁਝ ਨਹੀਂ ਦੱਸ ਸਕੂੰਗਾ ਜੀ, ਇਹਦੇ ਬਾਰੇ ਮੈਂ ਹਲੇ ਕੋਈ ਕਮੈਂਟ ਨਹੀਂ ਕਰ ਸਕਦਾ।
ਸਰ, ਜਿਹੜੀਆਂ ਗੱਡੀਆਂ ਤੋੜੀਆਂ ਗਈਆਂ ਉਹਨਾਂ ਵੱਲੋਂ ਪੁਲਿਸ ਮੁਲਾਜ਼ਮਾਂ ਦੀਆਂ
ਗੱਡੀ ਨਹੀਂ ਕੋਈ ਤੋੜੀ ਗਈ ਜੀ, ਸਾਡੇ ਪੰਜ ਸਾਥੀ ਜ਼ਖਮੀ ਹੋਏ ਸੀ, ਗੱਡੀ ਕੋਈ ਨਹੀਂ ਤੋੜੀ ਗਈ।
ਸਰ, ਇੱਕ ਡਿਪਟੀ ਸਾਹਿਬ ਦੀ ਗੱਡੀ ਤੋੜੀ ਵੀਡੀਓ ਵੀ ਹੈਗੀਆਂ।
ਡੀਐਸਪੀ ਸਾਹਿਬ ਦੀ ਗੱਡੀ ਦੇ ਸ਼ੀਸ਼ੇ
ਡੀਐਸਪੀ ਸਾਹਿਬ ਦੀ
ਗੱਡੀ ਤੋੜੀ ਗਈ ਹੈ ਜੀ।
ਗੱਡੀਆਂ ਤੋੜੀਆਂ, ਸਾਡੇ ਕੋਲ ਵੀਡੀਓ ਵੀ ਹੈਗੀਆਂ। ਕੀ ਕਾਰਵਾਈ ਕਰੋਗੇ ਇਹਨਾਂ ਤੇ?
ਮੈਂ ਜਿਹੜਾ ਇਹ ਵੀ ਮੈਂ ਚੈੱਕ ਕਰ ਲੈਣਾ, ਮੈਂ ਕਿਉਂਕਿ ਬਿਜ਼ੀ ਰਿਹਾ, ਇਹਦੇ ਬਾਰੇ ਗੱਡੀ ਬਾਰੇ ਮੈਨੂੰ ਨਹੀਂ ਪਤਾ ਹੈ, ਇਹ ਵੀ ਮੈਂ ਦੇਖ ਲੈਣਾ ਹੈ, ਪਰ ਮੈਂ ਸਿਰਫ ਤੁਹਾਨੂੰ ਹਲੇ ਇਸ ਤੋਂ ਬਾਅਦ ਇਹਦੇ ਬਾਰੇ ਮੈਂ ਕੁਝ ਨਹੀਂ ਦੱਸ ਸਕਦਾ।
ਨਹੀਂ, ਕੋਈ ਪਰਚਾ ਕਰੋਗੇ ਸਰ? ਥਾਣੇ ਦੇ ਅੰਦਰ ਆ ਕੇ ਹਮਲਾ ਕੀਤਾ ਗਿਆ।
ਸਰ, ਮੈਂ ਸਰ ਸਰ, ਜੋ
ਇੱਕ ਮਿੰਟ, ਇੱਕ ਮਿੰਟ।
ਯਾਰ ਬੋਲ ਲੈਣਾ।
ਇੱਕ ਮਿੰਟ। ਇੱਕ ਮਿੰਟ।
ਜੀ ਸਰ।
ਇੱਕ ਮਿੰਟ। ਦੇਖੋ, ਮੈਂ ਤੁਹਾਨੂੰ ਕਲੀਅਰ ਕਰ ਚੁੱਕਾ ਜੀ ਕਿ ਇਸ ਤੋਂ ਇਲਾਵਾ ਮੈਂ ਹਲੇ ਤੁਹਾਡੇ ਨਾਲ ਕੁਛ ਵੀ ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਸਕੂੰਗਾ। ਜਿਹੜਾ ਉਹਦਾ ਡਿਸਚਾਰਜ ਦੀ ਅਸੀਂ ਐਪਲੀਕੇਸ਼ਨ ਮੂਵ ਕਰ ਰਹੇ ਹਾਂ, ਬਾਕੀ ਸਿਚੁਏਸ਼ਨ ਅੰਡਰ ਕੰਟਰੋਲ ਆ ਤੇ ਪੀਸਫੁਲ।
ਸਰ, ਜਿਸ ਤਰੀਕੇ ਨਾਲ ਕੱਲ ਮਾਹੌਲ ਬਣਿਆ ਸਰ, ਕਿਸ ਤਰੀਕੇ ਨਾਲ ਤੁਸੀਂ ਦੇ ਲੋਕਾਂ ਦੇ ਵਿੱਚ ਕੀ ਮੈਸੇਜ ਗਿਆ ਹੋਏਗਾ?
ਦੇਖੋ, ਮੈਂ ਜਿਹੜਾ ਕੋਈ ਵੀ ਚੀਜ਼ ਹੈਗੀ ਆ, ਅਸੀਂ ਹਰ ਚੀਜ਼ ਨੂੰ ਵਾਚ ਵੀ ਕਰਦੇ ਹਾਂ, ਐਂਟੀਸਪੇਟ ਵੀ ਕਰਦੇ ਹਾਂ, ਅਸੀਂ ਹਰ ਚੀਜ਼ ਲਈ ਜ਼ਿੰਮੇਵਾਰ ਵੀ ਹਾਂ ਔਰ ਲੋਕਾਂ ਨੂੰ ਅਸੀਂ ਬਿਲਕੁਲ ਇਹ ਭਰੋਸਾ ਦਿਵਾਉਂਦੇ ਹਾਂ, ਪਬਲਿਕ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਸਾਡਾ ਫਰਜ਼ ਆ ਔਰ ਅਸੀਂ ਕਰਾਂਗੇ।
ਸਰ,
ਸਤਿੰਦਰ ਜੀ, ਕੀ ਗਲਤ ਪਰਚਾ ਦਰਜ ਹੋਇਆ ਸੀ ਫਿਰ ਪੁਲਿਸ ਦੇ ਵੱਲੋਂ?
ਮੈਂ ਭਾਈ ਸਾਹਿਬ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਜੀ, ਪਰਚਾ ਗਲਤ ਹੋਇਆ, ਠੀਕ ਹੋਇਆ, ਆਪਾਂ ਇਸ ਚੀਜ਼ ਨੂੰ ਬਾਰ-ਬਾਰ ਤੁਸੀਂ ਕੁਐਸਚਨ ਕਰ ਰਹੇ ਹੋ। ਜਿਹੜਾ ਮੈਂ ਲਵਪ੍ਰੀਤ ਦੀ ਗੱਲ ਦੱਸੀ ਹੈ ਜੀ, ਲਵਪ੍ਰੀਤ ਦੇ ਖਿਲਾਫ ਜੋ ਕੋਈ ਉਹਨਾਂ ਨੇ ਐਵੀਡੈਂਸ ਦਿੱਤਾ ਉਹ ਮੌਕੇ ਤੇ ਨਹੀਂ ਹੈ। ਬਾਕੀ ਸਿੱਟ ਬਣ ਗਈ ਹੋਈ ਹੈ, ਜੋ ਵੀ ਰਿਜ਼ਲਟ ਆਊਗਾ ਸਿੱਟ।
ਸਰ, ਇਹ ਐਵੀਡੈਂਸ ਇਹ ਘਟਨਾ ਹੋਣ ਤੋਂ ਪਹਿਲਾਂ ਵੀ ਸਰ ਕੋਈ ਪੇਸ਼ ਹੋ ਸਕਦੇ ਸੀਗੇ, ਸਭ ਕੁਝ ਟੇਬਲ ਟਾਕ ਹੋ ਸਕਦੀ ਸੀ। ਇੰਨਾ ਵੱਡਾ ਤਣਾਅ ਹੋਣ ਤੋਂ ਬਾਅਦ ਆਪਾਂ ਇਹ ਸਭ ਕੁਝ ਕਰ ਰਹੇ ਹਾਂ।
ਇਹਦੇ ਬਾਰੇ ਹਲੇ ਤੁਹਾਨੂੰ ਕੋਈ ਕਮੈਂਟ ਨਹੀਂ ਕਰ ਸਕਦਾ।
ਸਰ, ਇਸ ਤੋਂ ਪਹਿਲਾਂ ਅੰਮ੍ਰਿਤਪਾਲ ਸਵਾਲ
ਸਰ, ਤੁਸੀਂ ਆਪਣੇ ਸਾਥੀਆਂ ਦੇ ਨਾਲ ਨਹੀਂ ਖੜ ਰਹੇ?
ਮੈਂ ਸਾਥ ਮੈਂ ਕਾਈਂਡਲੀ ਤੁਸੀਂ ਨਾ ਮੇਰੇ ਵਰਡਸ ਮੇਰੇ ਮੂੰਹ 'ਚ ਪਾਉਣ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ।
ਨਹੀਂ, ਨਹੀਂ।
ਤੁਹਾਨੂੰ ਮੈਂ ਮੇਰੀ ਬੇਨਤੀ ਸੁਣੋ, ਤੁਹਾਨੂੰ ਮੈਂ ਤੁਸੀਂ ਹੁਣ ਬਾਰ-ਬਾਰ ਉਹੀ ਗੱਲ ਕਰ ਰਹੇ ਹੋ, ਤੁਹਾਨੂੰ ਮੈਂ ਪਹਿਲਾਂ ਵੀ ਇੰਟਰਵਿਊ ਦੇ ਕੇ ਹਟਿਆ ਹਾਂ। ਸੋ ਮੈਂ ਤੁਹਾਨੂੰ ਕਲੀਅਰ ਕਰ ਰਿਹਾ, ਫੋਰਸ ਦੇ ਨਾਲ ਹਰ ਫੋਰਸ ਦਾ ਮੁਲਾਜ਼ਮ, ਹਰ ਅਫਸਰ ਫੋਰਸ ਨਾਲ ਹੀ ਖੜਾ ਹੈ।
ਸਰ, Punjab home guard ਦੇ ਜਵਾਨ ਨੇ ਗੱਲ ਕਹੀ ਸੀ ਮੈਨੂੰ।
Sir,
ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ। ਮੈਨੂੰ ਸਾਡੀ ਫੋਰਸ ਲਈ ਅਸੀਂ ਕੀ ਕਰਨਾ ਹੈ, ਸਾਡੇ ਤੋਂ ਬਿਹਤਰ ਕੋਈ ਨਹੀਂ ਜਾਣਦਾ।
ਸਰ, Punjab ਹਾਂਜੀ।
ਠੀਕ ਹੈ ਜੀ? ਤੇ ਸੋ ਅਸੀਂ ਜੋ ਵੀ ਚੀਜ਼ ਹੈਗੀ ਆ, ਤੁਹਾਨੂੰ ਮੈਂ ਇਸ ਵੇਲੇ ਹੁਣ ਇੰਨਾ ਤੁਹਾਨੂੰ ਕਲੀਅਰ ਕਰਤੀ ਹੈ ਜੀ। ਬਾਕੀ ਕੁਝ ਵੀ ਕੋਈ ਹੋਊਗਾ ਤੁਹਾਨੂੰ
ਸਰ,
ਜਵਾਨ ਜੀ ਬੋਲ ਲਾਈ ਹੋਈ ਹੈ।
ਪਹਿਲੇ ਕਿਉਂ ਨਹੀਂ ਚੈੱਕ ਕੀਤਾ ਗਿਆ?
ਅਫਸਰ ਡਰਿਆ ਉਹ ਬੰਦਾ ਜਾਂ ਕੋਈ ਜਾਂਚ।
ਸਰ।
ਮੈਂ ਉਹਦੇ ਬਾਰੇ ਸਿੱਟ ਬਣੀ ਹੈ ਜੀ, ਸਿੱਟ ਕਰੂਗੀ। ਬਾਕੀ ਜਿਹੜੀ ਤੁਸੀਂ ਫੋਰਸ ਜਿਹੜੀ ਫੋਰਸ ਦੀ ਗੱਲ ਕਰ ਰਹੇ ਹੋ, ਜਿੱਦਾਂ ਸਰਦਾਰ ਸਾਹਿਬ ਗੱਲ ਕਰ ਰਹੇ ਆ ਜੀ ਵੀ ਇੱਦਾਂ ਆ, ਸਾਡੀ ਸਾਰੀ ਫੋਰਸ ਬਾਹਰ ਖੜੀ ਆ।
ਸਰ, ਸਿੱਟ ਬਾਰੇ ਥੋੜ੍ਹਾ
ਤੁਸੀਂ ਕਿਸੇ ਨਾਲ ਵੀ ਗੱਲ ਕਰਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ ਵੀ punjab police ਦਾ ਮੋਰਾਲ ਕਿੱਦਾਂ ਹੈ, ਕਿੱਦਾਂ ਨਹੀਂ।
ਸਰ, ਦੱਬੀ ਆਵਾਜ਼ 'ਚ ਬੋਲ ਰਹੇ ਆ ਜੀ, ਦੱਬੀ ਦੱਬੀ ਆਵਾਜ਼ 'ਚ ਬੋਲ ਰਹੇ ਆ ਕਿ
ਐਸਐਸਪੀ ਜਾਂ ਤੁਹਾਡੇ ਦੱਬੀ ਆਵਾਜ਼ 'ਚ ਬੋਲ ਰਹੇ ਆ, ਇਦਾਂ ਨਹੀਂ ਹੈ।
ਸਰ।
ਜੀ।
ਇਹਨਾਂ ਦੀ
ਕਿੰਨੇ ਮੈਂਬਰ?
ਸਿੱਟ ਬਾਰੇ ਕਿੰਨੇ ਮੈਂਬਰ ਦੀ ਟੀਮ ਹੋਏਗੀ, ਕੌਣ ਉਹਨੂੰ?
ਸਿੱਟ ਦੇ ਤਿੰਨ ਮੈਂਬਰ ਆ ਜੀ ਸਾਡੇ, ਐਸਪੀਡੀ ਉਹਨੂੰ ਹੈੱਡ ਕਰ ਰਹੇ ਆ, ਐਸਪੀਡੀ ਤੇ ਐਸਪੀ ਹੈੱਡਕੁਆਟਰ, ਡੀਐਸਪੀ ਸਾਹਿਬ।
ਕੋਈ ਟਾਈਮ ਬਾਉਂਡ ਸਰ ਹੋਏਗੀ?
ਅੰਮ੍ਰਿਤਪਾਲ ਹੋਰੀ ਕਹਿੰਦੇ ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਕਿਹਾ ਸੀ ਕਿ ਸਾਨੂੰ ਸਮਾਂ ਦਿੱਤਾ ਜਾਵੇ, ਸਾਡੀ ਸੁਣੀ ਜਾਵੇ, ਸਾਡਾ ਕਸੂਰ ਨਹੀਂ ਹੈਗਾ, ਝੂਠਾ ਪਰਚਾ ਹੈ। ਉਸ ਤੋਂ ਪਹਿਲਾਂ ਕੋਈ ਰਾਬਤਾ ਨਹੀਂ ਹੋਇਆ।
ਮੈਂ ਹਲੇ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰੂੰਗਾ ਜੀ।
ਜਾਂ ਉਹਦੇ ਬਾਰੇ
ਮੈਂ ਤੁਹਾਨੂੰ ਦੱਸਦਾ ਆ ਕਿ ਜੋ ਮੈਂ ਤੁਹਾਨੂੰ ਦੱਸਿਆ ਵੀ ਹਲੇ ਤੱਕ ਇਹੀ ਹੈ।
सर, कल जो इंसिडेंट हुआ ये काफी एम्बैरेसिंग था punjab police के लिए तो।
ਮੈਂ ਭਾਈ ਸਾਹਿਬ, ਇਹਦੇ ਬਾਰੇ ਤੁਸੀਂ ਇੱਕ ਲਾਰਜਰ ਐਸਪੈਕਟ ਵੀ ਦੇਖਣਾ ਹੁੰਦਾ ਆ। ਪੁਲਿਸ ਨੇ ਜਦੋਂ ਵੀ ਕੋਈ ਲਾਅ ਐਂਡ ਆਰਡਰ ਡਿਊਟੀ ਹੁੰਦੀ ਆ, ਤੁਸੀਂ ਦੇਖੋ ਆਪਣਾ ਮਹਾਰਾਜ ਦੀ ਵੀ ਭੀੜ ਕੱਲ ਨਾਲ ਸੀਗੀ ਕਿ ਕੋਈ ਪਤਾ ਨਾ ਖਾਸਾ ਕੋਈ ਕੈਜੁਅਲਟੀ ਹੋ ਜਾਏ, ਸਾਰੀਆਂ ਕਈ ਚੀਜ਼ਾਂ
ਸਰ, ਮਹਾਰਾਜ ਦੀ ਭੀੜ ਇੱਥੇ ਸੀ, ਐਸਪੀ ਸਾਹਿਬ ਉਹਨਾਂ ਨੇ ਕਿਹਾ ਇਹ ਗਲਤ ਹੋਇਆ ਹੈ, ਜਥੇਦਾਰ ਸਾਹਿਬ ਨੂੰ ਵਿੱਚ।
ਮੈਂ ਹਲੇ ਦੇਖੋ ਜੀ, ਮੇਰਾ ਆਪਾਂ ਬਾਰ-ਬਾਰ ਉਹ ਚੀਜ਼ ਨਾ ਕਰੀਏ। ਸੋ ਇਸ ਵੇਲੇ ਮੇਰੇ ਕੋਲ ਇੰਨਾ ਹੀ ਹੈ।
ਸਰ, ਲਵਪ੍ਰੀਤ ਨੂੰ ਕਦੋਂ ਤੱਕ ਛੱਡ ਦਿੱਤਾ ਸਰ, ਲਵਪ੍ਰੀਤ ਨੂੰ ਕਦੋਂ ਤੱਕ ਛੱਡ ਦਿੱਤਾ ਜਾਏਗਾ?
ਲਵਪ੍ਰੀਤ ਦੀ ਅਸੀਂ ਕੋਰਟ 'ਚ ਐਪਲੀਕੇਸ਼ਨ ਮੂਵ ਕਰ ਰਹੇ ਹਾਂ ਜੀ, ਬਹੁਤ ਛੇਤੀ, ਔਰ ਛੇਤੀ ਹੋ ਜਾਵੇ ਤੇ ਬਹੁਤ
ਸਰ, ਜਿਹੜੀ ਜਾਂਚ ਹੈ ਟਾਈਮ ਬਾਉਂਡ ਕੀਤੀ ਗਈ ਹੈ ਕਿ ਕਦੋਂ ਤੱਕ?
ਛੇਤੀ ਹੋ ਜੂਗੀ, ਅਸੀਂ ਇਹਨੂੰ ਬਹੁਤ ਜਲਦੀ ਕਰ ਰਹੇ ਹਾਂ।
ਸਰ, ਇੱਕ ਤੁਹਾਡਾ ਸਾਥੀ ਸੀ ਪੰਜਾਬ ਹੋਮਗਾਰਡ ਦਾ, ਉਹਨੇ ਜ਼ਿਕਰ ਕੀਤਾ ਹੈ ਵੀ ਜੇਕਰ ਅਸੀਂ ਐਕਸ਼ਨ ਲੈ ਲੈਂਦੇ ਤਾਂ ਸਾਡੇ ਖਿਲਾਫ ਕਾਰਵਾਈ ਹੋ ਜਾਣੀ ਸੀਗੀ, ਪਰ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ।
ਨਹੀਂ, ਤੁਸੀਂ ਗੱਲ ਕਰ ਰਹੇ ਹੋ ਜੀ, ਕੋਈ ਇਦਾਂ ਦਾ ਇਸ਼ੂ ਨਹੀਂ ਹੈ। ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਗੱਲ
ਨਹੀਂ, ਉਹਨੇ ਔਨ ਕੈਮਰਾ ਗੱਲ ਕੀਤੀ।
ਨਹੀਂ ਭਾਈ ਸਾਹਿਬ, ਤੁਸੀਂ ਹੁਣ ਜਿੱਦਾਂ ਮੇਰੇ ਵੀ ਅਲਫਾਜ਼ ਤੁਸੀਂ ਕੋਸ਼ਿਸ਼ ਕਰ ਰਹੇ ਹੋ ਕਰਨ ਦੀ, ਇਦਾਂ ਉਹ ਵਿਚਾਰਾ ਉਹਨਾਂ ਕੀ ਹੋਮਗਾਰਡ ਦਾ ਹੁੰਦਾ, ਇਦਾਂ ਦੀ ਕੋਈ ਗੱਲ ਨਹੀਂ।
ਠੀਕ ਹੈ।
ਠੀਕ ਹੈ ਸਰ।
Thank.